ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਚਿੜੀ ਤੇ ਮੱਖੀ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਹਰੇ ਭਰੇ ਪਿੰਡ ਵਿੱਚ ਇੱਕ ਛੋਟੀ ਜਿਹੀ ਚਿੜੀ ਰਹਿੰਦੀ ਸੀ। ਉਸ ਦਾ ਨਾਂ ਸੀ ਚੰਨੀ। ਚੰਨੀ ਹਰ ਸਵੇਰ ਚਹਿਕਦੀ ਅਸਮਾਨ ਵਿੱਚ ਉੱਡਦੀ ਅਤੇ ਦਰੱਖਤਾਂ 'ਤੇ ਗੀਤ ਗਾਉਂਦੀ ਸੀ। ਉਹ ਸਾਰਿਆਂ ਨੂੰ ਖੁਸ਼ ਕਰਦੀ ਸੀ, ਬੱਚਿਆਂ ਨੂੰ, ਕਿਸਾਨਾਂ ਨੂੰ ਤੇ ਖੁਦ ਸੂਰਜ ਨੂੰ ਵੀ। ਉਸੇ ਪਿੰਡ ਦੇ ਕੋਨੇ ਵਿੱਚ ਇੱਕ ਬਾਗ ਸੀ, ਜਿਸ ਵਿੱਚ ਰੰਗ-ਬਿਰੰਗੇ ਫੁੱਲ ਖਿੜਦੇ ਰਹਿੰਦੇ ਸਨ। ਉੱਥੇ ਹੀ ਰਹਿੰਦੀ ਸੀ ਮੱਖੀ, ਜਿਸ ਦਾ ਨਾਂ ਸੀ ਮਿੱਠੀ। ਮਿੱਠੀ ਬਹੁਤ ਮਿਹਨਤੀ ਸੀ। ਸਵੇਰ ਤੋਂ ਸ਼ਾਮ ਤੱਕ ਉਹ ਫੁੱਲਾਂ ਤੋਂ ਰਸ ਇਕੱਠਾ ਕਰਦੀ, ਆਪਣੀ ਛੱਤ ਵਿੱਚ ਜਾ ਕੇ ਸ਼ਹਿਦ ਬਣਾਉਂਦੀ ਸੀ। ਉਸ ਦੀ ਮਿਹਨਤ ਦੀ ਚਰਚਾ ਸਾਰੇ ਕੀੜੇ-ਮਕੌੜਿਆਂ ਵਿੱਚ ਸੀ। ਇੱਕ ਦਿਨ ਚੰਨੀ ਚਿੜੀ ਉੱਡਦੀ-ਉੱਡਦੀ ਬਾਗ ਵਿੱਚ ਆਈ। ਉਸ ਨੇ ਦੇਖਿਆ ਕਿ ਮੱਖੀ ਸਾਰੇ ਸਾਰੇ ਦਿਨ ਫੁੱਲਾਂ ਉੱਤੇ ਗੂੰਜਦੀ ਰਹਿੰਦੀ ਹੈ। ਚੰਨੀ ਨੇ ਸੋਚਿਆ, ਹਾਏ ਰੱਬਾ, ਇਹਨਾਂ ਨੂੰ ਮਜ਼ਾ ਮਜ਼ਾ ਨਹੀਂ ਆਉਂਦਾ। ਸਾਰਾ ਦਿਨ ਫੁੱਲ ਸਿਰਫ਼ ਕੰਮ ਹੀ ਕੰਮ। ਮੈਂ ਤਾਂ ਬਹੁਤ ਥਕਾਵਟ ਲੱਗਣ ਜਾਵਾਂ। ਚੰਨੀ ਨੇ ਮਿੱਠੀ ਨੇ ਚੰਨੀ ਦੀ ਗੱਲ ਸੁਣ ਲਈ। ਉਹ ਮੁਸਕਰਾਈ ਤੇ ਬੋਲੀ, ਚੰਨੀ ਭੈਣ, ਮਿਹਨਤ ਤੋਂ ਹੀ ਜੀਵਨ ਮਿੱਠਾ ਬਣਦਾ ਹੈ। ਜਿਵੇਂ ਫੁੱਲਾਂ ਤੋਂ ਰਸ ਲੈ ਕੇ ਅਸੀਂ ਸ਼ਹਿਦ ਬਣਾਉਂਦੇ ਹਾਂ, ਤਿਵੇਂ ਮਿਹਨਤ ਨਾਲ ਹੀ ਜੀਵਨ ਦਾ ਸਵਾਦ ਆਉਂਦਾ ਹੈ। ਪਰ ਚੰਨੀ ਨੇ ਹੱਸ ਕੇ ਕਿਹਾ, ਓ ਮਿੱਠੀ, ਮੈਂ ਤਾਂ ਆਜ਼ਾਦ ਪੰਛੀ ਹਾਂ। ਮੈਂ ਕਿਉਂ ਕਰਾਂ ਇੰਨਾ ਸਾਰਾ ਕੰਮ? ਮੈਨੂੰ ਤਾਂ ਉੱਡਣਾ, ਗੀਤ ਗਾਉਣਾ ਤੇ ਮੌਜਾਂ ਮਾਣਨਾ ਪਸੰਦ ਹੈ। ਮਿੱਠੀ ਨੇ ਨਰਮੀ ਨਾਲ ਕਿਹਾ, ਮੌਜਾਂ ਮਾਣਨਾ ਚੰਗਾ ਹੁੰਦਾ ਹੈ ਚੰਨੀ, ਪਰ ਮਿਹਨਤ ਵੀ ਜ਼ਰੂਰੀ ਹੈ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਚੰਨੀ ਹੱਸ ਕੇ ਉੱਡ ਗਈ। ਉਸਨੇ ਸੋਚਿਆ, ਮਿੱਠੀ ਵੀ ਕਿੰਨੀ ਬੇਚਾਰੀ ਹੈ। ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ, ਨਾ ਆਰਾਮ ਨਾ ਮੌਜਾਂ। ਦਿਨ ਬੀਤਦੇ ਗਏ, ਗਰਮੀਆਂ ਦਾ ਮੌਸਮ ਆ ਗਿਆ। ਸੂਰਜ ਤੇਜ਼ ਚਮਕਦਾ ਸੀ। ਪਿੰਡ ਦੇ ਖੇਤਾਂ ਵਿੱਚ ਫਸਲਾਂ ਕੱਟੀਆਂ ਜਾ ਰਹੀਆਂ ਸਨ। ਚੰਨੀ ਹਰ ਰੋਜ਼ ਅਨੇਕਾਂ ਹਨੇਰੇ ਤੱਕ ਗੀਤ ਗਾਉਂਦੀ, ਉੱਡਦੀ ਤੇ ਮਜ਼ੇ ਕਰਦੀ ਰਹਿੰਦੀ। ਮਿੱਠੀ ਆਪਣੀ ਛੱਤ ਵਿੱਚ ਰਸ ਇਕੱਠਾ ਕਰਦੀ ਰਹਿੰਦੀ। ਉਹ ਸੋਚਦੀ ਸੀ, ਸਰਦੀਆਂ ਆਉਣੀਆਂ ਹੈ, ਖਾਣ-ਪੀਣ ਦੀ ਤਿਆਰੀ ਹੋ ਜਾਵੇ।
ਇੱਕ ਦਿਨ ਬਾਰਸ਼ਾਂ ਦੀ ਸ਼ੁਰੂਆਤ ਹੋ ਗਈ। ਛੋਟੀਆਂ ਬੂੰਦਾਂ ਪੈਂਦੀਆਂ, ਦਰੱਖਤਾਂ 'ਤੇ ਚਿੜੀਆਂ ਛੁਪਣ ਲੱਗੀਆਂ। ਚੰਨੀ ਮਜ਼ੇ ਨਾਲ ਗਾਉਂਦੀ ਰਹਿੰਦੀ। ਪਰ ਹੌਲੀ-ਹੌਲੀ ਮੌਸਮ ਠੰਡਾ ਹੋ ਗਿਆ, ਸਰਦੀਆਂ ਆ ਗਈਆਂ। ਸਰਦੀਆਂ ਦੇ ਮੌਸਮ ਵਿੱਚ ਜਦੋਂ ਬਾਰਸ਼ ਤੇ ਠੰਢ ਦੋਵੇਂ ਮਿਲ ਗਏ, ਚੰਨੀ ਨੂੰ ਖਾਣ-ਪੀਣ ਦੀ ਚਿੰਤਾ ਹੋਣ ਲੱਗੀ। ਉਹ ਉੱਡਦੀ ਫਿਰਦੀ ਸੀ, ਪਰ ਖਾਣ ਲਈ ਕੁਝ ਨਹੀਂ ਮਿਲਦਾ ਸੀ। ਜ਼ਿਆਦਾਤਰ ਦਰੱਖਤਾਂ 'ਤੇ ਫਲ ਖ਼ਤਮ ਹੋ ਗਏ ਸਨ, ਬੀਜ ਸੁੱਕ ਗਏ ਸਨ। ਇੱਕ ਦਿਨ ਚੰਨੀ ਨੇ ਸੋਚਿਆ, "ਚੱਲ ਮਿੱਠੀ ਕੋਲ ਚੱਲੀਏ, ਉਹਦੀ ਸੱਥ ਵਿੱਚੋਂ ਤਾਂ ਕੁਝ ਸ਼ਹਿਦ ਹੋਵੇਗਾ।" ਜਦ ਉਹ ਮਿੱਠੀ ਦੇ ਸੱਥ ਕੋਲ ਗਈ ਪਹੁੰਚੀ ਤਾਂ ਦੇਖਿਆ ਕਿ ਮਿੱਠੀ ਤੇ ਉਸ ਦੀ ਸਹੇਲੀਆਂ ਸ਼ਹਿਦ ਖਾ ਰਹੀਆਂ ਸਨ, ਗਰਮ ਸੱਥ ਵਿੱਚ ਖੁਸ਼ੀ ਨਾਲ ਗੂੰਜ ਰਹੀਆਂ ਸਨ। ਚੰਨੀ ਨੇ ਹੌਲੀ ਜਿਹੀ ਕਿਹਾ, "ਮਿੱਠੀ ਭੈਣ, ਮੈਂ ਬਹੁਤ ਠੰਡੀ ਹੋ ਗਈ ਹਾਂ, ਕੁਝ ਖਾਣ ਲਈ ਦੇ ਦੇ। ਮੈਂ ਤੇਰੀ ਗੱਲ ਨਹੀਂ ਮੰਨੀ, ਹੁਣ ਪਛਤਾਉਂਦੀ ਹਾਂ।" ਮਿੱਠੀ ਨੇ ਮਿੱਠੇ ਸੁਰ ਵਿੱਚ ਕਿਹਾ, "ਚੰਨੀ, ਤੂੰ ਮੇਰੀ ਭੈਣ ਹੈ, ਮੈਂ ਤੈਨੂੰ ਖਾਣਾ ਵੀ ਦੇਵਾਂਗੀ ਤੇ ਗਰਮ ਥਾਂ ਵੀ। ਪਰ ਇਹ ਯਾਦ ਰੱਖੀਂ, ਜੀਵਨ ਵਿੱਚ ਸਿਰਫ਼ ਮੌਜਾਂ ਨਹੀਂ, ਮਿਹਨਤ ਵੀ ਲੋੜੀਂਦੀ ਹੈ।" ਚੰਨੀ ਨੇ ਸ਼ਰਮਿੰਦਾ ਹੋ ਕੇ ਸਿਰ ਝੁਕਾ ਲਿਆ। ਉਹ ਮਿੱਠੀ ਦੇ ਨਾਲ ਸੱਥ ਵਿੱਚ ਰਹੀ ਤੇ ਮਿੱਠੀ ਤੋਂ ਮਿਹਨਤ ਦੀ ਹੀ ਮਹੱਤਤਾ ਸਿੱਖੀ। ਜਦ ਬਸੰਤ ਆਈ, ਦੋਵੇਂ ਮਿਲ ਕੇ ਫੁੱਲਾਂ ਵੱਲ ਉੱਡ ਗਈਆਂ। ਹੁਣ ਚੰਨੀ ਵੀ ਮਿਹਨਤ ਕਰਨ ਲੱਗ ਪਈ। ਉਹ ਗਾਉਂਦੀ ਹੋਈ ਕਹਿੰਦੀ, "ਮਿਹਨਤ ਮਿੱਠੀ, ਜੀਵਨ ਮਿੱਠਾ।" ਬਰਸ ਬਸੰਤ ਆ ਚੁੱਕੀ ਸੀ। ਧੁੱਪ ਨਰਮ ਹੋ ਗਈ ਸੀ। ਹਵਾ ਵਿੱਚ ਖੁਸ਼ਬੂ ਫੈਲੀ ਹੋਈ ਸੀ। ਦਰੱਖਤਾਂ ਉੱਤੇ ਨਵੇਂ ਪੱਤੇ ਆ ਗਏ ਸਨ ਤੇ ਬਾਗ਼ ਵਿੱਚ ਫੁੱਲ ਖਿੜ ਗਏ ਸਨ। ਚੰਨੀ ਚਿੜੀ ਹੁਣ ਬਿਲਕੁਲ ਬਦਲ ਗਈ ਸੀ। ਉਹ ਹਰ ਸਵੇਰ ਮਿੱਠੀ ਨਾਲ ਮਿਲ ਕੇ ਬਾਗ਼ ਵਿੱਚ ਆਉਂਦੀ, ਫੁੱਲਾਂ ਉੱਤੇ ਗੀਤ ਗਾਉਂਦੀ ਤੇ ਰਸ ਇਕੱਠਾ ਕਰਨ ਵਿੱਚ ਮਦਦ ਕਰਦੀ। ਮਿੱਠੀ ਮੱਖੀ ਨੂੰ ਚੰਨੀ 'ਤੇ ਹੁਣ ਮਾਣ ਮਾਣ ਸੀ। ਉਹ ਕਹਿੰਦੀ, "ਵੇਖਿਆ ਚੰਨੀ, ਜਦੋਂ ਅਸੀਂ ਮਿਲ ਕੇ ਮਿਹਨਤ ਕਰਦੇ ਹਾਂ, ਤਦੋਂ ਸਾਰਾ ਬਾਗ਼ ਗੂੰਜਣ ਲੱਗ ਪੈਂਦਾ ਹੈ।" ਚੰਨੀ ਹੱਸਦੀ ਹੋਈ ਜਵਾਬ ਦਿੰਦੀ, "ਹਾਂ ਮਿੱਠੀ, ਹੁਣ ਮੈਂ ਸਮਝ ਗਈ ਹਾਂ ਕਿ ਜੀਵਨ ਦਾ ਸਵਾਦ ਸਿਰਫ਼ ਗੀਤਾਂ ਵਿੱਚ ਨਹੀਂ, ਕੰਮ ਵਿੱਚ ਵੀ ਹੈ।" ਇਹ ਦੋਵਾਂ ਦੀ ਦੋਸਤੀ ਹੁਣ ਪਿੰਡ ਦੇ ਸਾਰੇ ਜਾਨਵਰਾਂ ਵਿੱਚ ਮਿਸਾਲ ਬਣ ਗਈ ਸੀ। ਪਰ ਇੱਕ ਦਿਨ ਬਾਗ਼ ਵਿੱਚ ਤਿੱਤਲੀ ਆਈ। ਉਸ ਦਾ ਨਾਂ ਸੀ ਗੁਲਾਬੀ।
ਗੁਲਾਬੀ ਬਹੁਤ ਸੁੰਦਰ ਸੀ। ਉਸ ਦੇ ਪੰਖ ਰੰਗੀਲੇ ਤੇ ਚਮਕੀਲੇ ਸਨ। ਉਹ ਸਾਰੇ ਬਾਗ਼ ਵਿੱਚ ਫੁੱਲਾਂ ਉੱਤੇ ਉੱਡਦੀ ਤੇ ਆਪ ਹੀ ਆਪਣੀ ਸੁੰਦਰਤਾ ਦੀ ਵਡਿਆਈ ਕਰਦੀ ਰਹਿੰਦੀ। ਗੁਲਾਬੀ ਨੇ ਚੰਨੀ ਤੇ ਮਿੱਠੀ ਨੂੰ ਰਸ ਇਕੱਠਾ ਕਰਦੇ ਦੇਖਿਆ। ਉਹ ਹੱਸ ਪਈ ਤੇ ਬੋਲੀ, "ਓਹੋ, ਤੁਸੀਂ ਦੋਵੇਂ ਸਾਰਾ ਦਿਨ ਸਿਰਫ਼ ਕੰਮ ਹੀ ਕਰਦੇ ਰਹਿੰਦੇ ਹੋ। ਮੈਨੂੰ ਵੇਖੋ, ਮੈਂ ਆਜ਼ਾਦ ਹਾਂ, ਸਿਰਫ਼ ਸੁੰਦਰਤਾ ਨਾਲ ਹੀ ਸਭ ਦਾ ਦਿਲ ਜਿੱਤ ਲੈਂਦੀ ਹਾਂ।" ਚੰਨੀ ਨੇ ਪਿਆਰ ਨਾਲ ਕਿਹਾ, "ਗੁਲਾਬੀ ਭੈਣ, ਸੁੰਦਰਤਾ ਤਾਂ ਥੋੜ੍ਹੇ ਸਮੇਂ ਲਈ ਹੁੰਦੀ ਹੈ। ਮਿਹਨਤ ਤੇ ਦਿਲਦਾਰੀ ਹੀ ਸਦਾ ਸਦਾ ਦੀ ਚਮਕ ਹੈ।" ਪਰ ਗੁਲਾਬੀ ਨੇ ਗੰਭੀਰਤਾ ਨਾਲ ਇਹ ਗੱਲ ਨਾ ਲਈ। ਉਸ ਨੇ ਕਿਹਾ, "ਮੈਂ ਤਾਂ ਰਾਣੀ ਹਾਂ ਫੁੱਲਾਂ ਦੀ। ਮੇਰੇ ਪੰਖਾਂ ਦੀ ਚਮਕ ਕਿਸੇ ਕੋਲ ਨਹੀਂ।" ਮੈਂ ਫੜਫੜਾ ਕੇ ਦੂਰ ਚਲੀ ਗਈ। ਕੁਝ ਦਿਨਾਂ ਬਾਅਦ ਬਾਗ਼ ਵਿੱਚ ਆਂਧੀ ਤੇ ਬਾਰਿਸ਼ ਆ ਗਈ। ਤੇਜ਼ ਹਵਾ ਨਾਲ ਦਰੱਖਤਾਂ ਦੀਆਂ ਟਾਹਣੀਆਂ ਟੁੱਟ ਗਈਆਂ, ਫੁੱਲ ਝੜਨ ਲੱਗੇ। ਮਿੱਠੀ ਤੇ ਚੰਨੀ ਆਪਣੀ ਸੱਥ ਵਿੱਚ ਚਲੀਆਂ ਗਈਆਂ, ਪਰ ਗੁਲਾਬੀ ਤਿੱਤਲੀ, ਉਸ ਦੇ ਕੋਲ ਨਾ ਕੋਈ ਟਿਕਾਣਾ ਸੀ, ਨਾ ਖਾਣਾ। ਹਵਾ ਦੇ ਝੋਂਕੇ ਨਾਲ ਗੁਲਾਬੀ ਉੱਡਦੀ-ਉੱਡਦੀ ਇੱਕ ਕੰਡਿਆਂ ਵਾਲੇ ਬੂਟੇ ਵਿੱਚ ਫਸ ਗਈ। ਉਸ ਦੇ ਚਮਕੀਲੇ ਖੰਭ ਜ਼ਖ਼ਮੀ ਹੋ ਗਏ। ਬਹੁਤ ਮੁਸ਼ਕਲਾਂ ਨਾਲ ਉਹ ਸੁੱਟ ਕੇ ਉੱਡੀ ਤੇ ਮਿੱਠੀ ਦੀ ਛੱਤ ਵੱਲ ਆ ਗਈ। ਚੰਨੀ ਨੇ ਉਸ ਨੂੰ ਵੇਖ ਕੇ ਤੁਰੰਤ ਅੰਦਰ ਲਿਆ। "ਗੁਲਾਬੀ, ਤੂੰ ਠੀਕ ਹੈਂ? ਆ, ਇੱਥੇ ਬੈਠ, ਹਵਾ ਬਹੁਤ ਤੇਜ਼ ਹੈ।" ਗੁਲਾਬੀ ਰੋਣ ਲੱਗ ਪਈ, "ਮੈਂ ਗ਼ਲਤ ਸੀ, ਚੰਨੀ। ਮੈਂ ਸਮਝਿਆ ਸੀ ਸੁੰਦਰਤਾ ਹੀ ਸਭ ਕੁਝ ਹੈ, ਪਰ ਹੁਣ ਜਾਣ ਲਿਆ ਹੈ ਕਿ ਸੁਰੱਖਿਅਤ, ਮਿਹਨਤ ਅਤੇ ਦੋਸਤੀ ਸਭ ਤੋਂ ਵੱਡੀ ਚੀਜ਼ ਹੈ।" ਮਿੱਠੀ ਨੇ ਉਸ ਨੂੰ ਸ਼ਹਿਦ ਦੇ ਨਾਲ ਠੀਕ ਕੀਤਾ ਤੇ ਕਿਹਾ, "ਅਸਲੀ ਸੁੰਦਰਤਾ ਉਹ ਹੈ ਜੋ ਦਿਲ ਵਿੱਚ ਹੁੰਦੀ ਹੈ, ਜੋ ਦੂਜਿਆਂ ਦੀ ਮਦਦ ਕਰਦੀ ਹੈ।" ਗੁਲਾਬੀ ਨੇ ਵਾਅਦਾ ਕੀਤਾ ਕਿ ਹੁਣ ਉਹ ਵੀ ਮਿਹਨਤ ਕਰੇਗੀ, ਬਾਗ਼ ਦੀ ਸੰਭਾਲ ਵਿੱਚ ਸਹਿਯੋਗ ਦੇਵੇਗੀ। ਅਗਲੇ ਦਿਨ ਜਦ ਮੌਸਮ ਖੁੱਲ੍ਹਿਆ, ਤਿੰਨੋਂ ਚੰਨੀ, ਮਿੱਠੀ ਤੇ ਗੁਲਾਬੀ ਮਿਲ ਕੇ ਫੁੱਲਾਂ ਦੀ ਸੰਭਾਲ ਕਰਨ ਲੱਗੀਆਂ। ਚੰਨੀ ਗੀਤ ਗਾਉਂਦੀ, ਗੁਲਾਬੀ ਫੁੱਲਾਂ ਦਾ ਰੰਗ ਫੈਲਾਉਂਦੀ ਤੇ ਮਿੱਠੀ ਰਸ ਇਕੱਠਾ ਕਰਦੀ। ਸਾਰਾ ਬਾਗ਼ ਹੁਣ ਪਹਿਲਾਂ ਤੋਂ ਵੀ ਵੱਧ ਸੋਹਣਾ ਹੋ ਗਿਆ ਸੀ। ਇਹ ਸਭ ਨੂੰ ਦੇਖ ਕੇ ਚੂੰਟੀ, ਜੋ ਨੇੜੇ ਹੀ ਰਹਿੰਦੀ ਸੀ, ਆਈ ਤੇ ਬੋਲੀ।
ਦੇਖੋ, ਤੁਸੀਂ ਮਿਲ ਕੇ ਕਿੰਨਾ ਸੋਹਣਾ ਕੰਮ ਕੀਤਾ ਹੈ। ਇਕੱਲਾ ਕੋਈ ਵੀ ਇੰਨਾ ਕੁਝ ਨਹੀਂ ਕਰ ਸਕਦਾ। ਸਾਥ ਨਾਲ ਹੀ ਸ਼ਕਤੀ ਬਣਦੀ ਹੈ। ਚੰਨੀ ਨੇ ਹੱਸ ਕੇ ਕਿਹਾ, ਹਾਂ ਚੁੰਟੀ ਭੈਣ, ਮਿਹਨਤ ਨਾਲ ਮਿੱਠਾ ਮਿਹਨਤ ਸਾਨੂੰ ਮਿੱਠਾ ਬਣਾਉਂਦਾ ਹੈ ਤੇ ਸਾਥ ਸਾਨੂੰ ਮਜ਼ਬੂਤ ਬਣਾਉਂਦਾ ਹੈ। ਬਾਗ ਦੇ ਸਾਰੇ ਜੀਵਾਂ ਨੇ ਉਹਨਾਂ ਤਿੰਨਾਂ ਦੀ ਤਾਰੀਫ਼ ਕੀਤੀ। ਹੁਣ ਚੰਨੀ ਸਿਰਫ਼ ਚਿੜੀ ਨਹੀਂ ਰਹੀ ਸੀ, ਉਹ ਸਭ ਲਈ ਮਿਹਨਤ ਅਤੇ ਦੋਸਤੀ ਦੀ ਮਿਸਾਲ ਬਣ ਗਈ ਸੀ। ਜਦ ਸੂਰਜ ਢਲਣ ਢਲਦਾ, ਚੰਨੀ ਦਰੱਖਤ 'ਤੇ ਬੈਠ ਕੇ ਗਾਉਂਦੀ, ਮਿਹਨਤ ਮਿੱਠੀ, ਦੋਸਤੀ ਸੁਹਾਵਣੀ, ਜੀਵਨ ਬਣਦਾ ਹੈ ਖੁਸ਼ੀਆਂ ਦਾ ਸਾਗਰ ਨੀ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਦਾ ਅਗਲਾ ਪਾਰਟ ਅਸੀਂ ਲੈ ਕੇ ਆਵਾਂਗੇ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।